ਜੇ ਅਮਰ ਨੂੰ ਇਹਨਾਂ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਤਾਂ ਉਹ ਇੰਨੀ ਵੱਡੀ ਗਲਤੀ ਕਦੇ ਨਹੀਂ ਸੀ ਕਰਦਾ। ਉਸ ਨੂੰ ਇਹ ਨਹੀਂ ਪਤਾ ਸੀ ਕਿ ਜੇ ਮੈਂ ਇਹ ਕਾਹਲੀ-ਕਾਹਲੀ ਦੇ ਵਿੱਚ ਜ਼ਮੀਨ ਵੇਚ ਦਿੱਤੀ ਤਾਂ ਉਸ ਦਾ ਬਿਆਨਾ ਇਹ ਲਿਖਿਆ ਜਾਊਗਾ, ਕਿਉਂਕਿ ਉਸ ਨੇ ਨਾ ਤਾਂ ਪਹਿਲਾਂ ਕਦੇ ਬਿਆਨਾ ਕੀਤਾ ਸੀ ਤੇ ਨਾ ਹੀ ਉਹ ਇਹੋ ਜਿਹੇ ਕੰਮ ਵਿੱਚ ਪਿਆ ਸੀ। ਉਸ ਦੇ ਸਾਰੇ ਲਿਖਤ ਪੜਤ ਦੇ ਕੰਮ, ਕੋਈ ਵੀ ਕੰਮ ਹੁੰਦੇ ਸੀ, ਉਹ ਦੇਵ ਹੀ ਦੇਖਦਾ ਹੁੰਦਾ ਸੀ ਤੇ ਦੇਵ ਨੂੰ ਇਸ ਚੀਜ਼ ਬਾਰੇ ਜ਼ਿਆਦਾ ਜਾਣਕਾਰੀ ਸੀ। ਅਮਰ ਨੂੰ ਇਸ ਚੀਜ਼ ਦੇ ਵਿੱਚ ਕਦੇ ਨਹੀਂ ਸੀ ਪਿਆ, ਕਿਉਂਕਿ ਉਸ ਨੂੰ ਆਪਣੇ ਵੱਡੇ ਭਰਾ ਦੇਵ ਦੇ ਸਿਰ ਤੇ ਪੂਰੀ ਬੇਫਿਕਰੀ ਸੀਗੀ। ਜਦੋਂ ਹੁਣ ਅਮਰ ਤੇ ਇਹ ਜ਼ਿੰਮੇਵਾਰੀ ਪਈ ਤਾਂ ਉਸ ਨੇ ਪੈਸਿਆਂ ਦੀ ਖਾਤਰ ਜੋ ਆਪਣੇ ਪਿਤਾ ਜੀ ਦੀ ਬਣਾਈ ਹੋਈ ਜੋ ਵਰਕਸ਼ਾਪ ਸੀਗੀ, ਗੈਰੇਜ ਸੀਗਾ, ਤੇ ਉਹ ਉਸਨੇ ਉਸਦਾ ਬਿਆਨਾ ਕਰ ਦਿੱਤਾ ਹੈ ਤੇ ਹੁਣ ਉਸ ਕੋਲੇ ਕੋਈ ਰਾਹ ਨਹੀਂ ਸੀਗਾ। ਉਸ ਦੀ ਮੰਮੀ ਨੇ ਬਹੁਤ ਮਿੰਨਤਾਂ ਕੀਤੀਆਂ, ਕਿਰਨ ਨੇ ਬਹੁਤ ਮਿੰਨਤਾਂ ਕੀਤੀਆਂ ਬਾਊ ਦੀਆਂ, ਪਰ ਉਸ ਨੇ ਇੱਕ ਗੱਲ ਵੀ ਨਹੀਂ ਮੰਨੀ ਉਹਨਾਂ ਦੀ ਤੇ ਅੱਗੋਂ ਆਕੜ ਕੇ ਉਸ ਨੇ ਫੋਨ ਕੱਟ ਦਿੱਤਾ। ਤਾਂ ਫਿਰ ਕਿਰਨ ਨੇ ਸਮਝਾਇਆ ਅਮਰ ਨੂੰ ਵੀ ਜੇ ਤੂੰ ਉਸ ਆਪਣਾ ਦੇਵ ਵੀਰਾ ਇੰਨੇ ਜੋਗਾ ਹੈਗਾ ਏ ਕਿ ਜੇ ਤੂੰ ਗੈਰੇਜ ਵੇਚਣਾ ਸੀ ਤਾਂ ਪਹਿਲਾਂ ਗਾਹਕ ਦੇਵ ਨੇ ਹੀ ਬਣਨਾ ਸੀ, ਕਿਉਂਕਿ ਉਸ ਨੇ ਘਰ ਦੀ ਚੀਜ਼ ਘਰ 'ਚ ਹੀ ਰੱਖਣੀ ਸੀ, ਤੇਰਾ ਪੈਸੇ ਦਾ ਵੀ ਡੰਗ ਸਰ ਜਾਣਾ ਸੀਗਾ, ਸਾਰਾ ਕੁਝ ਹੋ ਜਾਣਾ ਸੀ, ਪਰ ਤੂੰ ਦੇਵ ਨੂੰ ਨਹੀਂ ਦੱਸਿਆ। ਇਹ ਗੱਲ ਲਈ ਉਸ ਨੂੰ ਬਹੁਤ ਪਛਤਾਵਾ ਸੀ। ਤੇ ਫਿਰ ਜਦੋਂ ਬਾਊ ਨੇ ਵੀ ਗੱਲ ਨਾ ਮੰਨੀ ਤਾਂ ਉਹਦੇ ਕੋਲ ਇੱਕ ਰਸਤਾ ਹੀ ਸੀਗਾ ਹੁਣ ਦੇਵ। ਤੇ ਦੂਜੇ ਪਾਸੇ ਦੇਵ ਤਿਆਰੀ ਕਰ ਰਿਹਾ ਹੈ ਕਿ ਜੋ ਉਸਨੇ ਅਮਰ ਤੋਂ ਐਕਸੀਡੈਂਟ ਹੋਇਆ ਸੀ, ਜੋ ਐਕਸੀਡੈਂਟ ਹੋਇਆ ਸੀ, ਉਸ ਦੀਆਂ ਰਿਪੋਰਟਾਂ ਦੇਵ ਨੂੰ ਮਿਲ ਗਈਆਂ, ਕਿਉਂਕਿ ਉਹ ਜਿਸ ਦੀ ਐਕਸੀਡੈਂਟ ਹੋਇਆ ਸੀ ਉਸ ਦੀ ਪੋਸਟਮਾਰਟਮ ਰਿਪੋਰਟ ਆਈ ਹੈ ਤੇ ਉਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੁਝ ਹੋਰ ਹੀ ਆ ਜਾਣਾ ਹੈ। ਉਹ ਧੋਖੇ ਦੇ ਨਾਲ ਹੀ ਦੇਵ ਤੋਂ ਪੈਸੇ ਦੀ ਡਿਮਾਂਡ ਕਰ ਰਹੇ ਆ ਤੇ ਜੋ ਵੀ ਪੈਸੇ ਉਹਨਾਂ ਨੇ ਪਹਿਲਾਂ ਲਏ ਆ, ਉਹ ਧੋਖੇ ਦੇ ਨਾਲ ਹੀ ਲਏ ਆ, ਕਿਉਂਕਿ ਪਹਿਲਾਂ ਜਦੋਂ ਵੀ ਕੋਈ ਕਾਰ ਲੈਂਦੇ ਹਾਂ ਜਾਂ ਕੋਈ ਚੀਜ਼ ਲੈਂਦੇ ਹਾਂ ਆਪਾਂ ਇੱਦਾਂ ਦੀ, ਉਸ ਦਾ ਪਹਿਲਾਂ ਐਗਰੀਮੈਂਟ ਹੁੰਦਾ ਏ। ਤੇ ਜਿਵੇਂ ਹੁਣ ਬਿਆਨਾ ਕੀਤਾ ਸੀ ਅਮਰ ਨੇ, ਉਸ ਦਾ ਵੀ ਐਗਰੀਮੈਂਟ ਹੀ ਹੋਇਆ, ਮਤਲਬ ਕਿ ਬਿਆਨਾ ਹੀ ਹੋਇਆ ਏ, ਉਸ ਵਿੱਚ ਵੀ ਗੱਲਾਂ ਲਿਖੀਆਂ ਗਈਆਂ ਤੇ ਜੋ ਉਸ ਨੇ ਕਾਰ ਵੇਚੀ ਸੀ ਉਸ ਦਾ ਐਗਰੀਮੈਂਟ ਵੀ ਹੋਇਆ ਸੀ। ਤੇ ਹੁਣ ਜਦੋਂ ਉਸ ਦੀ ਰਿਪੋਰਟ ਆਈ ਹੈ ਤੇ ਦੇਵ ਦੇ ਸਾਹਮਣੇ ਸਾਰਾ ਚਿੱਠਾ ਖੁੱਲ੍ਹ ਗਿਆ, ਪਰ ਦੇਵ ਨੂੰ ਇਹ ਨਹੀਂ ਪਤਾ ਕਿ ਜੋ ਅਮਰ ਨੇ ਵੀ ਜੋ ਗੈਰੇਜ ਵਾਲੀ ਜਗ੍ਹਾ ਉਹ ਵੇਚ ਦਿੱਤੀ ਆ। ਤੇ ਦੂਜੇ ਪਾਸੇ ਮਿੰਦੋ ਤੇ ਬੇਬੇ ਤੇ ਬਾਪੂ ਉਸ ਤੇ ਉਡੀਕ ਕਰ ਰਹੇ ਆ ਕਿ ਦੇਵ ਕਿੱਥੇ ਗਿਆ, ਦੇਵ ਕਿੱਥੇ ਗਿਆ। ਦੇਵ ਉਹਨਾਂ ਸਬੂਤਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਹੜੇ ਉਸ ਨੂੰ ਅਮਰ ਦੀ ਬੇਗੁਨਾਹੀ ਸਾਬਤ ਕਰ ਸਕਣ ਤੇ ਅਮਰ ਨੂੰ ਪੈਸੇ ਦੇਣ ਦੀ ਵੀ ਜ਼ਰੂਰਤ ਨਾ ਪਵੇ, ਜੋ ਉਸ ਦੇ ਹੱਥ ਲੱਗ ਵੀ ਗਏ ਆ। ਉਹ ਲੋਕ ਅਮਰ ਨੂੰ ਬੇਵਕੂਫ ਬਣਾ ਰਹੇ ਆ ਕਿ ਅਮਰ ਤੋਂ ਹੀ ਪੈਸਾ ਲੁੱਟ ਲਈਏ, ਪਰ ਦੇਵ ਦੇ ਸਾਹਮਣੇ ਹੁਣ ਇਹ ਸੱਚਾਈ ਆ ਗਈ ਆ। ਹੁਣ ਭਰਾ ਨੇ ਭਰਾ ਹੋਣ ਦਾ, ਵੱਡਾ ਭਰਾ ਤੇ ਪਿਓ ਹੋਣ ਦਾ ਪੂਰਾ ਫਰਜ਼ ਨਿਭਾ ਦੇਣਾ ਤੇ ਉਸ ਨੇ ਜੋ ਪੈਸੇ ਸੀ ਉਸ ਤੇ ਉਹ ਵੀ ਉਸ ਨੂੰ ਮਿਲ ਜਾਣੇ ਆ ਤੇ ਜੋ ਜਗ੍ਹਾ ਵੀ ਉਹਨਾਂ ਕੋਲੇ ਵਾਪਸ ਹੀ ਆ ਜਾਣੀ ਹੈ।